ਅਸੀਂ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦਾ ਹਰ ਸਾਲ ਇੱਥੇ 23 ਮਾਰਚ ਨੂੰ ਝੰਡਾ ਲਹਿਰਾ ਕੇ ਭਗਤ ਸਿੰਘ ਚੌਂਕ ਦੇ ਵਿੱਚ ਸ਼ਹੀਦੀ ਦਿਹਾੜਾ ਮਨਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਜਿੰਦਰ ਕੌਰ, ਮਹੱਲਾ ਸਾਡਾ ਰਵਿਦਾਸਪੁਰਾ। ਜਦੋਂ ਦੀ ਮਾਨ ਸਰਕਾਰ ਆਈ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਬਿੱਲ ਜ਼ੀਰੋ ਆਉਣ ਲੱਗ ਗਿਆ। ਜਿਹੜੇ ਬਾਕੀ ਪੈਸੇ ਬਚਦੇ ਆ, ਅਸੀਂ ਉਹ ਰਾਸ਼ਨ ਪਾਣੀ 'ਚ ਖਰਚ ਕਰ ਲਈਦੇ ਆ।
ਮੇਰਾ ਨਾਮ ਸੁਭਾਸ਼ ਚੰਦਰ ਆ, ਮਹੱਲਾ ਰਵਿਦਾਸਪੁਰੇ ਦਾ ਰਹਿਣ ਵਾਲਾ ਆ ਮੈਂ। ਜਦੋਂ ਦੀ ਮਾਨ ਸਰਕਾਰ ਆਈ ਆ, ਉਦੋਂ ਦਾ ਬਿੱਲ ਜ਼ੀਰੋ ਆਉਂਦਾ ਆ। ਮਾਨ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ।
90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ। ਉਹੀ ਤਾਰਾਂ ਨੇ, ਉਹੀ ਖੰਭੇ ਨੇ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਕਿਵੇਂ ਆਉਣ ਲੱਗੀ ਵੀ ਫ੍ਰੀ? ਨੀਅਤ ਸਾਫ਼ ਹੈ, ਨੀਅਤ ਸਾਫ਼ ਹੈ, ਇਮਾਨਦਾਰੀ ਹੈ ਬਸ।
ਮੇਰਾ ਨਾਮ ਸਤਪਾਲ ਹੈ, ਮਹੱਲਾ ਊਧਮ ਸਿੰਘ ਦੇ ਰਹਿਣ ਵਾਲਾ ਹਾਂ। ਸਾਡੇ ਬਿੱਲ ਫ੍ਰੀ ਹਨ ਤੇ ਜਿਹੜੇ ਪੈਸੇ ਸਾਨੂੰ ਬਚਦੇ ਹਨ, ਅਸੀਂ ਘਰਾਂ ਦੇ ਹੋਰ ਖਰਚੇ ਕਰ ਲੈਂਦੇ ਹਾਂ ਤੇ ਅਸੀਂ ਇਸ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਅਨੀਤਾ ਰਾਣੀ, ਮੈਂ ਨਕੋਦਰ ਸ਼ਹਿਰ ਰਵਿਦਾਸਪੁਰੇ ਦੀ ਰਹਿਣ ਵਾਲੀ ਹਾਂ ਤੇ ਸਾਡਾ ਬਿੱਲ ਜ਼ੀਰੋ ਆਉਂਦਾ। ਪਹਿਲਾਂ ਬਿੱਲ ਬਹੁਤ ਜ਼ਿਆਦਾ ਆਉਂਦਾ ਸੀ ਤੇ ਹੁਣ ਜਿਹੜੇ ਮਤਲਬ ਬਿੱਲ ਤੇ ਪੈਸੇ ਲੱਗਦੇ ਆ, ਉਹ ਅਸੀਂ ਆਪਦਾ ਰਸੋਈ ਖਰਚਾ ਚਲਾਉਂਦੇ ਹਾਂ।
ਜੋ ਭਗਤ ਸਿੰਘ ਦੀਆਂ ਜੋ ਵੀ ਉਹਨਾਂ ਦੀਆਂ ਗਤੀਵਿਧੀਆਂ ਨੇ, ਅਸੀਂ ਉਹਨਾਂ ਦੇ ਨਾਂ ਤੇ ਜਨਮ ਦਿਨ ਵੀ ਮਨਾਉਂਦੇ ਹਾਂ, ਇੱਕ ਟੂਰਨਾਮੈਂਟ ਵੀ ਕਰਾਉਂਦੇ ਹੁੰਦੇ ਹਾਂ ਨਾਭੇ ਦੇ ਵਿੱਚ, ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਇੱਥੇ ਝੰਡਾ ਲਹਿਰਾ ਕੇ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਸਰਕਾਰਾਂ ਦੀ ਨਾਕਾਮੀਆਂ, ਸ਼ਹੀਦਾਂ ਦੇ ਪਰਿਵਾਰਾਂ ਦੀ, ਸ਼ਹੀਦਾਂ ਦੀਆਂ ਖੁਦ ਪਰਿਵਾਰ ਵੀ ਆਪਾਂ ਚਲੋ ਬਾਅਦ ਦੀ ਗੱਲ ਆ, ਖੁਦ ਸ਼ਹੀਦਾਂ ਦੀਆਂ ਜਿਹੜੀਆਂ ਸ਼ਹੀਦੀ ਦਿਹਾੜੇ ਨੇ ਉਹਨਾਂ ਨੂੰ ਵੀ ਅਣਗੌਲਿਆ ਕਰਿਆ ਜਾਂਦਾ। ਅੱਜ ਜਿਵੇਂ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ, ਇੰਨੀ ਵੱਡੀ ਕੁਰਬਾਨੀ ਆ, ਸਾਰਾ ਪਰਿਵਾਰ ਇਹਨਾਂ ਦਾ ਸ਼ਹੀਦ ਹੋਇਆ। ਇਹਨਾਂ ਦੇ ਚਾਚਾ ਜੀ 38 ਸਾਲ ਜੇਲ੍ਹ ਕੱਟ ਕੇ ਆਏ, ਅੰਗਰੇਜ਼ਾਂ ਨੇ ਕਾਲ ਕੋਠੜੀ ਦੇ ਵਿੱਚ ਉਹਨੂੰ 38 ਸਾਲ ਰੱਖਿਆ, ਉਹਨਾਂ ਨੂੰ ਬਾਹਰ ਨਹੀਂ ਕੱਢਦੇ ਸੀ, ਪਰ ਉਹਨਾਂ ਦੀ ਕੁਰਬਾਨੀ ਨੂੰ ਅਣਗੌਲਿਆ ਕਰਿਆ ਜਾ ਰਿਹਾ।
ਵੀ ਅਸੀਂ ਚਲੋ ਸਰਕਾਰ ਨੂੰ ਬੇਨਤੀ ਕਰਦੇ ਹਾਂ, ਸਾਰਿਆਂ ਨੇ ਬੇਨਤੀ ਕੀਤੀ ਆ ਵੀ ਇਹਦੇ ਵਿੱਚ ਸਾਡਾ ਯੋਗਦਾਨ ਦੇਣ, ਉਹ ਸਟੈਚੂ ਲਵਾਇਆ ਜਾਵੇ ਇੱਥੇ, ਤੇ ਜੋ ਇਹਨਾਂ ਨੇ ਪੂਰਨੇ ਪਾਏ ਨੇ ਸਾਰੇ ਵਲੰਟੀਅਰ ਉਹਨਾਂ ਉੱਪਰ ਚੱਲਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਦੇਖੋ, ਇਹਨਾਂ ਦਾ ਅਸੀਂ ਦੇਣ ਦੇ ਨਹੀਂ ਸਕਦੇ ਹੈਗੇ, ਸਾਨੂੰ ਉਹਨਾਂ ਨੇ ਆਜ਼ਾਦ ਕੀਤਾ, ਬਹੁਤ ਵੱਡੀਆਂ ਇਹਨਾਂ ਦੀਆਂ ਦੇਣਾਂ ਨੇ ਸਮਾਜ ਦੇ ਵਿੱਚ।
ਨਾਭੇ ਦੇ ਵਿੱਚ ਦੇਖੋ, ਜੇ ਉਹਨਾਂ ਦਾ ਸਟੈਚੂ ਲੱਗ ਜਾਵੇ ਤਾਂ ਬਹੁਤ ਸੋਹਣੀ ਗੱਲ ਆ ਵੀ ਇਹ ਚੌਂਕ ਵੱਜਣ ਲੱਗ ਜੂਗਾ, ਲੋਕ ਇਹਨੂੰ ਯਾਦ ਕਰਨ ਲੱਗ ਜਾਣਗੇ।
ਸ਼ਹੀਦਾਂ ਦੀ ਇੱਕ ਯਾਦਗਾਰ ਨੂੰ ਤਾਜ਼ਾ ਕਰਨ ਦੇ ਵਿੱਚ ਪੂਰਾ ਆਲ ਇੰਡੀਆ ਦੇ ਵਿੱਚ ਭੇਜਦੇ ਹਾਂ ਤੇ ਅਸੀਂ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦਾ ਹਰ ਸਾਲ ਇੱਥੇ 23 ਮਾਰਚ ਨੂੰ ਝੰਡਾ ਲਹਿਰਾ ਕੇ ਭਗਤ ਸਿੰਘ ਚੌਂਕ ਦੇ ਵਿੱਚ ਸ਼ਹੀਦੀ ਦਿਹਾੜਾ ਮਨਾਉਂਦੇ ਹਾਂ। ਸ਼ਹੀਦ ਭਗਤ ਸਿੰਘ ਵੈਲਫੇਅਰ ਸਾਡਾ ਇੱਕ ਕਲੱਬ ਬਣਿਆ ਹੋਇਆ, ਜੋ ਭਗਤ ਸਿੰਘ ਦੀਆਂ ਜੋ ਵੀ ਉਹਨਾਂ ਦੀਆਂ ਗਤੀਵਿਧੀਆਂ ਨੇ, ਅਸੀਂ ਉਹਨਾਂ ਦੇ ਨਾਂ ਤੇ ਜਨਮ ਦਿਨ ਵੀ ਮਨਾਉਂਦੇ ਹਾਂ, ਇੱਕ ਟੂਰਨਾਮੈਂਟ ਵੀ ਕਰਾਉਂਦੇ ਹੁੰਦੇ ਹਾਂ ਨਾਭੇ ਦੇ ਵਿੱਚ ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਇੱਥੇ ਝੰਡਾ ਲਹਿਰਾ ਕੇ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਦੇਖੋ, ਸਰਕਾਰਾਂ ਦੀ ਨਾਕਾਮੀਆਂ, ਸ਼ਹੀਦਾਂ ਦੇ ਪਰਿਵਾਰਾਂ ਦੀ, ਸ਼ਹੀਦਾਂ ਦੀਆਂ ਖੁਦ ਪਰਿਵਾਰ ਵੀ ਆਪਾਂ ਚਲੋ ਬਾਅਦ ਦੀ ਗੱਲ ਆ, ਖੁਦ ਸ਼ਹੀਦਾਂ ਦੀਆਂ ਜਿਹੜੀਆਂ ਸ਼ਹੀਦੀ ਦਿਹਾੜੇ ਨੇ ਉਹਨਾਂ ਨੂੰ ਵੀ ਅਣਗੌਲਿਆ ਕਰਿਆ ਜਾਂਦਾ। ਕੋਈ ਸਕੂਲਾਂ ਦੇ ਵਿੱਚ ਅੱਜ ਜਿਵੇਂ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ, ਇੰਨੀ ਵੱਡੀ ਕੁਰਬਾਨੀ ਆ, ਸਾਰਾ ਪਰਿਵਾਰ ਇਹਨਾਂ ਦਾ ਸ਼ਹੀਦ ਹੋਇਆ। ਇਹਨਾਂ ਦੇ ਚਾਚਾ ਜੀ 38 ਸਾਲ ਜੇਲ੍ਹ ਕੱਟ ਕੇ ਆਏ, ਅੰਗਰੇਜ਼ਾਂ ਨੇ ਕਾਲ ਕੋਠੜੀ ਦੇ ਵਿੱਚ ਉਹਨੂੰ 38 ਸਾਲ ਰੱਖਿਆ, ਉਹਨਾਂ ਨੂੰ ਬਾਹਰ ਨਹੀਂ ਕੱਢਦੇ ਸੀ, ਪਰ ਉਹਨਾਂ ਦੀ ਕੁਰਬਾਨੀ ਨੂੰ ਅਣਗੌਲਿਆ ਕਰਿਆ ਜਾ ਰਿਹਾ। ਅੱਜ ਦੇ ਦਿਨ ਸਕੂਲਾਂ ਕਾਲਜਾਂ ਦੇ ਵਿੱਚ ਕੋਈ ਨਾਟਕ ਮੇਲੇ ਹੋਣੇ ਚਾਹੀਦੇ ਨੇ, ਕੋਈ ਸ਼ਹੀਦੀ ਦਿਹਾੜਿਆਂ ਦੇ ਉਹਨਾਂ ਦੇ ਕੋਈ ਸਿੱਖਿਆ ਦੇਣੀ ਚਾਹੀਦੀ ਆ, ਆਉਣ ਵਾਲੀ ਪੀੜ੍ਹੀ ਨੂੰ ਉਹਨਾਂ ਦੇ ਬਾਰੇ ਦੱਸਣਾ ਚਾਹੀਦਾ।
ਅੱਜ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਅਸੀਂ ਅੱਜ, ਤੇ ਉਰੇ ਅਸੀਂ ਸਾਰੇ ਵਲੰਟੀਅਰ ਇਕੱਠੇ ਹੋ ਕੇ ਇਹਨਾਂ ਦੀ ਸੋਚ ਉੱਪਰ ਪਹਿਰਾ ਦੇਣ ਦੀ ਕੋਸ਼ਿਸ਼ ਵੀ ਕਰਦੇ ਹਾਂ। ਜੋ ਇਹਨਾਂ ਨੇ ਪੂਰਨੇ ਪਾਏ, ਅਸੀਂ ਕਹਿੰਦੇ ਵੀ ਚਲੋ ਕੁਛ ਨਾ ਕੁਛ ਉਹਨਾਂ ਉੱਪਰ ਚੱਲਿਆ ਜਾਵੇ, ਇਹ ਨਹੀਂ ਵੀ ਸਿਰਫ ਇਹਨਾਂ ਨਾਂ ਹੀ ਵਰਤਿਆ ਜਾਵੇ। ਦੇਖੋ, ਬਹੁਤ ਅੱਗੇ ਇਨਸਾਨੀਅਤ ਦੀ ਗੱਲ ਕਰ ਰਹੇ ਹਾਂ ਔਰ ਉਹਦੇ ਸਟੈਚੂ ਲਾਉਣ ਦੀ ਸਲਾਹ ਇਹਨਾਂ ਦੀ ਵੀ ਅਸੀਂ ਚਲੋ ਸਰਕਾਰ ਨੂੰ ਬੇਨਤੀ ਕਰਦੇ ਹਾਂ, ਸਾਰਿਆਂ ਨੇ ਬੇਨਤੀ ਕੀਤੀ ਆ ਵੀ ਇਹਦੇ ਵਿੱਚ ਸਾਡਾ ਯੋਗਦਾਨ ਦੇਣ, ਉਹ ਸਟੈਚੂ ਲਵਾਇਆ ਜਾਵੇ ਇੱਥੇ, ਤੇ ਜੋ ਇਹਨਾਂ ਨੇ ਪੂਰਨੇ ਪਾਏ ਨੇ ਸਾਰੇ ਵਲੰਟੀਅਰ ਉਹਨਾਂ ਉੱਪਰ ਚੱਲਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਦੇਖੋ, ਇਹਨਾਂ ਦੀ ਅਸੀਂ ਦੇਣ ਦੇ ਨਹੀਂ ਸਕਦੇ ਹੈਗੇ, ਸਾਨੂੰ ਉਹਨਾਂ ਨੇ ਆਜ਼ਾਦ ਕੀਤਾ, ਬਹੁਤ ਵੱਡੀ ਇਹਨਾਂ ਦੀ ਦੇਣਾਂ ਨੇ ਸਮਾਜ ਦੇ ਵਿੱਚ। ਅਸੀਂ ਕੁਛ ਨਾ ਕੁਛ ਇਹਨਾਂ ਉੱਪਰ ਚੱਲਣਾ ਚਾਹੁੰਦੇ ਹਾਂ। ਬਸ ਇਹਨਾਂ ਦੀ ਸੋਚ 'ਤੇ ਪਹਿਰਾ ਦੇਣ ਦਾ ਮਤਲਬ ਇਹੀ ਹੈ ਵੀ ਅੱਜ ਇਹ ਕੁਝ ਸਿੱਖ ਕੇ ਜਾਣਾ ਸੀ।
ਭਗਤ ਸਿੰਘ, rajguru sukhdev ਜੀ ਦਾ ਮਨਾ ਰਹੇ ਹਾਂ ਤੇ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਜਿਹੜਾ ਝੰਡਾ ਚਾੜ੍ਹ ਕੇ ਇੱਥੇ ਉਹਨਾਂ ਦੀ ਯਾਦ ਨੂੰ ਜਿਹੜਾ ਤਾਜ਼ਾ ਕੀਤਾ ਗਿਆ। ਪਰੰਤੂ ਸਰਕਾਰਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਵੀ ਅਣਗੌਲੀਆਂ ਕਰਦੀਆਂ ਨੇ। ਨਾਭੇ ਦੇ ਵਿੱਚ ਦੇਖੋ, ਜੇ ਉਹਨਾਂ ਦਾ ਸਟੈਚੂ ਲੱਗ ਜਾਵੇ ਤਾਂ ਬਹੁਤ ਸੋਹਣੀ ਗੱਲ ਆ ਵੀ ਇਹ ਚੌਂਕ ਵੱਜਣ ਲੱਗ ਜੂਗਾ, ਲੋਕ ਇਹਨੂੰ ਯਾਦ ਕਰਨ ਲੱਗ ਜਾਣਗੇ। ਸੋ ਇਹ ਸੁਸਾਇਟੀ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ। ਸੋ ਸਰਕਾਰਾਂ ਅੱਜ ਜਿਹੜੀਆਂ ਜਵਾਨੀ ਆ, ਕਿਉਂਕਿ ਸ਼ਹੀਦ ਭਗਤ ਸਿੰਘ ਜੀ ਜਵਾਨੀ ਦੇ ਵਿੱਚ ਸ਼ਹੀਦ ਹੋਏ ਸੀਗੇ। ਸੋ ਅੱਜ ਜਿਹੜੀ ਜਵਾਨੀ ਆ ਪੂਰੇ ਪੰਜਾਬ ਦੇ ਵਿੱਚ ਨਸ਼ਿਆਂ 'ਚ ਗਲਤਾਨ ਹੋਈ ਪਈ ਹੈ, ਛੇਵਾਂ ਦਰਿਆ ਵਗ ਰਿਹਾ। ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸ਼ਹੀਦਾਂ ਦੇ ਪਰਿਵਾਰਾਂ ਦੇ ਉਹਨਾਂ ਨੂੰ ਦੇਖਭਾਲ ਕੀਤੀ ਜਾਵੇ, ਚੰਗੀਆਂ ਸਹੂਲਤਾਂ ਦਿੱਤੀਆਂ ਜਾਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਰਕਾਰ ਆ, ਅਸੀਂ ਇਹਦੇ ਤੋਂ ਮੰਗ ਕਰਦੇ ਹਾਂ ਵੀ ਨਾਭੇ ਦੇ ਵਿੱਚ ਜਿਹੜਾ ਸਰਦਾਰ ਭਗਤ ਸਿੰਘ ਜੀ ਦਾ ਸਟੈਚੂ ਆ, ਉਹ ਜ਼ਰੂਰ ਲੱਗਣਾ ਚਾਹੀਦਾ।
Shaheed Bhagat Singh welfare society ਹਰ ਸਾਲ 23 ਮਾਰਚ ਨੂੰ ਇੱਥੇ ਸ਼ਹੀਦੀ ਦਿਹਾੜਾ ਮਨਾਉਂਦੀ ਹੈ ਸ਼ਹੀਦ ਭਗਤ ਸਿੰਘ ਜੀ ਦਾ। ਸ਼ਹੀਦ ਭਗਤ ਸਿੰਘ ਜੀ ਨੇ ਆਪਣੀ ਜਵਾਨੀ 'ਚ ਕੁਰਬਾਨੀ ਦੇ ਕੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ, ਜਿਹਦੀ ਆਜ਼ਾਦੀ ਦਾ ਅਸੀਂ ਅੱਜ ਆਨੰਦ ਮਾਣ ਰਹੇ ਹਾਂ। ਸਾਨੂੰ ਹੁਣ ਇਹ ਉਹਨਾਂ ਦੀ ਸੋਚ 'ਤੇ ਚੱਲਣਾ ਚਾਹੀਦਾ ਹੈ। ਜਿਹੜੀ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਡੁੱਬਦੀ ਜਾ ਰਹੀ ਹੈ, ਉਹਨਾਂ ਨੂੰ ਨਸ਼ਿਆਂ ਤੋਂ ਬਚਣਾ ਚਾਹੀਦਾ ਹੈ। ਉਹਨਾਂ ਨੂੰ ਆਪਣੇ ਦੇਸ਼ ਪ੍ਰਤੀ ਖੇਡਾਂ 'ਚ ਕਰਨੀਆਂ ਚਾਹੀਦੀਆਂ, ਪੜ੍ਹਨਾ ਚਾਹੀਦਾ ਹੈ, ਅਫਸਰ ਬਣਨਾ ਚਾਹੀਦਾ ਹੈ। ਅਸੀਂ ਤਾਂ ਇਹੀ ਕਹਾਂਗੇ ਪਰਮਾਤਮਾ ਮੂਹਰੇ ਵੀ ਜਿਹੜੇ ਉਹ ਸਾਡੇ ਦੇਸ਼ ਦਾ ਕੁਰਬਾਨੀਆਂ ਦੇ ਕੇ ਨੇ, ਸਾਨੂੰ ਭੁੱਲਣਾ ਨਹੀਂ ਚਾਹੀਦਾ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ। ਇਹ ਤਾਂ ਬਹੁਤ ਚਿਰ ਤੋਂ ਗੱਲ ਚੱਲ ਰਹੀ ਹੈ, ਸਰਕਾਰ ਦੇ ਨੂੰ ਵੀ ਧਿਆਨ 'ਚ ਹੈ। ਹੁਣ ਪਤਾ ਲੱਗਿਆ ਵੀ ਸ਼ਾਇਦ ਇੱਥੇ ਉਹ ਜਗ੍ਹਾ ਦੇ ਰਹੇ ਨੇ ਸਾਨੂੰ। ਅਸੀਂ ਜਦੋਂ ਸਾਨੂੰ ਜਗ੍ਹਾ ਮਿਲ ਗਈ, ਇੱਥੇ ਅਸੀਂ ਸ਼ਹੀਦ ਭਗਤ ਸਿੰਘ ਦਾ ਬੁੱਤ ਲਾਵਾਂਗੇ ਤੇ ਹਰ ਸਾਲ ਇੱਥੇ ਮਨਾਵਾਂਗੇ।
ਸਰਕਾਰਾਂ ਤੋਂ ਕੀ ਮੰਗ ਕਰਦੇ ਹੋ ਕਿ ਸ਼ਹੀਦਾਂ ਦੇ ਦਿਹਾੜੇ ਕਿੱਦਾਂ ਮਨਾਉਣੇ ਚਾਹੀਦੇ?
ਸਰਕਾਰਾਂ ਨੂੰ ਵੀ ਸ਼ਹੀਦੀ ਦਿਹਾੜੇ ਮਨਾਉਣੇ ਚਾਹੀਦੇ ਨੇ। ਜਿਹੜੀਆਂ ਸਰਕਾਰਾਂ 'ਚ ਬਣੀਆਂ ਬੈਠੀਆਂ ਨੇ, ਰਾਜ ਕਰ ਰਹੀਆਂ ਨੇ, ਇਹ ਕੁਰਬਾਨੀਆਂ ਤਾਂ ਸ਼ਹੀਦ ਭਗਤ ਸਿੰਘ ਵਰਗੀਆਂ ਨੇ। ਉਹਨਾਂ ਨੇ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ, ਤਾਂ ਅੱਜ ਸਰਕਾਰਾਂ ਸਾਡੀਆਂ ਬਣਦੀਆਂ ਨੇ।